ऑनलाइन भैंस मंगवाने के चक्कर में मजदूर के साथ हुई अट्ठानवे हजार रूपये की ठगी। झुग्गी में रहने वाले मजदूर रामपाल ने राजस्थान से ऑनलाइन खरीदी थी अट्ठानवे हजार की गुलाबो भैंस। ऑनलाइन ठगी के मामले दिन प्रतिदिन बढ़ते ही जा रहे हैं। ताज़ा मामला सामने आया है होशियारपुर के दसूहा के कस्बा ऊंची बसी का, जहां एक अपाहिज मजदूर को अपने मोबाइल में भैंस का वीडियो देखकर उसे खरीदना महंगा पड़ गया। खुद को राजस्थान का बताकर नौसरबाज ठग ने किसी भैंस के वीडियो दिखाकर मजदूर से अट्ठानवे हजार अपने बैंक खाते में डलवा लिए। अधिक जानकारी देते हुए ठगी का शिकार हुए व्यक्ति रामपाल ने बताया कि वह मजदूरी करता है और अपाहिज है।
ਮੇਰਾ ਨਾਮ ਰਾਮਪਾਲ,
ਰਾਮਪਾਲ, ਕਿੱਥੋਂ ਰਹਿਣ ਵਾਲੇ ਹੋ?
ਉੱਚੀ ਵਸੀ।
ਅੱਛਾ, ਕੀ ਤੁਹਾਡੇ ਨਾਲ ਜਿਹੜਾ ਠੱਗੀ ਹੋਈ ਹੈ, ਇਹ ਕਿਸ ਤਰ੍ਹਾਂ ਹੋਈ?
ਮੈਂ ਨਾ ਮੋਬਾਇਲ ਦੇ ਵਿੱਚ ਦੇਖੀ ਸੀ ਵੀਡੀਓ ਅਤੇ ਮੋਬਾਇਲ ਦੇ ਥਰੂ ਆਪਾਂ ਵੀ ਸਕਰੀਨ 'ਤੇ ਮੱਝਾਂ ਮੁੱਝਾਂ ਦਿਖਾਈਆਂ, ਉੱਤੇ ਨੰਬਰ ਲਾ ਬੈਠੇ। ਨੰਬਰ ਲਾ ਕੇ ਉਹਨਾਂ ਦੇ ਨਾਲ ਗੱਲ ਹੋਈ ਅਤੇ ਸੱਤਰ ਹਜ਼ਾਰ 'ਚ ਕਹਿੰਦੇ ਘਰ ਪਹੁੰਚ ਹੈ ਤੁਹਾਡੀ, ਘਰ ਪਹੁੰਚਾ ਕੇ ਦੇਵਾਂਗੇ ਸੱਤਰ ਹਜ਼ਾਰ ਦੇ ਵਿੱਚ ਹੀ। ਅਤੇ ਇਹ ਰਾਜਸਥਾਨ ਦਾ ਸੀਗਾ ਜੀ, ਸੋਨੂੰ ਜਾਟ।
ਕਿੱਥੋਂ ਦਾ ਬੰਦਾ ਸੀ ਉਹ? ਕੀ ਨਾਮ ਦੱਸਦਾ ਸੀ ਆਪਣਾ? ਕੀ ਹੋਇਆ ਉਸ ਤੋਂ ਬਾਅਦ?
ਅਤੇ ਉਹਦੇ ਬਾਅਦ ਅਸੀਂ ਉਹਨੂੰ ਕਿਹਾ ਠੀਕ ਹੈ ਕਰਦੇ, ਅਤੇ ਦੂਜੇ ਦਿਨ ਉਹਨੇ ਫੋਨ ਕੀਤਾ, ਕਹਿੰਦਾ ਦਸ ਹਜ਼ਾਰ ਰੁਪਇਆ ਭੇਜ ਦਿਓ, ਕੋਈ ਰਸਤੇ 'ਚ ਗ- ਅੜੀ ਦੱਬੀ ਪਊਗੀ। ਅਤੇ ਅਸੀਂ ਉਸੇ ਨੰਬਰ 'ਤੇ ਉਹਨੇ ਆਧਾਰ ਕਾਰਡ, ਪੈਨ ਕਾਰਡ ਅਤੇ ਆਪਣਾ ਡੇਅਰੀ ਫਾਰਮ ਦਾ ਲਾਇਸੈਂਸ ਭੇਜਿਆ।
ਉਹ ਅੱਛਾ, ਉਸ ਬੰਦੇ ਨੇ ਕੀ ਤਾਂ ਕਿ ਤੁਹਾਨੂੰ ਸ਼ੱਕ ਨਾ ਹੋਵੇ।
ਹਾਂਜੀ, ਅਤੇ ਸ਼ੱਕ ਨਾ ਹੋਵੇ, ਅਤੇ ਅਸੀਂ ਉਦੋਂ ਯਕੀਨ ਕਰ ਲਿਆ ਅਤੇ ਅਸੀਂ ਦਸ ਹਜ਼ਾਰ ਰੁਪਇਆ ਭੇਜਤਾ। ਦਸ ਹਜ਼ਾਰ ਭੇਜਣ ਦੇ ਬਾਅਦ ਫਿਰ ਕਹਿੰਦਾ ਵੀ ਪੱਚੀ ਹਜ਼ਾਰ ਪੰਜ ਸੌ ਰੁਪਇਆ ਭੇਜ ਦਿਓ। ਪੱਚੀ ਹਜ਼ਾਰ ਪੰਜ ਸੌ ਭੇਜਿਆ। ਫਿਰ ਕਹਿੰਦਾ ਅੱਗੇ ਨਾ ਉਹਦੇ ਬਜਰੰਗ ਦਲ ਵਾਲਿਆਂ ਨੇ ਸਾਨੂੰ ਫੜ ਲਿਆ ਅਤੇ ਉੱਥੋਂ ਪਰਮਿਸ਼ਨ ਲੈਣੀ ਪੈਣੀ ਆ, ਪੱਚੀ ਹਜ਼ਾਰ ਪੰਜ ਸੌ ਹੋਰ ਭੇਜ ਦਿਓ, ਅਤੇ ਪੱਚੀ ਹਜ਼ਾਰ ਪੰਜ ਸੌ ਹੋਰ ਭੇਜਤਾ। ਉਹਦੇ ਬਾਅਦ ਫਿਰ ਕਹਿੰਦੇ ਟੂਲ ਟੈਕਸ ਪੈਣ ਡਿਆ, ਪਤਾ ਨਹੀਂ ਕੀ ਪੈਣ ਡਿਆ, ਕਿ ਤੁਹਾਡੀ ਗੱਡੀ ਜਲੰਧਰ ਆ ਗਈ ਹੈ। ਜਲੰਧਰ ਆ ਕੇ ਉਹਨਾਂ ਨੇ ਫਿਰ ਛੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆ ਮੰਗਾਇਆ, ਉਹ ਵੀ ਅਸੀਂ ਭੇਜਤਾ। ਜਦੋਂ ਛੱਤੀ ਹਜ਼ਾਰ ਨੌ ਸੌ ਨੜਿਨਵੇਂ ਰੁਪਈਆ ਭੇਜਿਆ, ਉਹਦੇ ਬਾਅਦ ਫਿਰ ਅਸੀਂ ਜਦ ਸ਼ਾਮ ਪੈ ਗਈ, ਫਿਰ ਪੁੱਛਿਆ ਉਹਨੂੰ ਕਿਉਂ ਜੀ ਸਾਡੀ ਗ- ਆਈ ਨਹੀਂ ਮੱਝ ਅਜੇ ਤੱਕ? ਤੇ ਕਹਿੰਦਾ ਪੰਤਾਲੀ ਹਜ਼ਾਰ ਹੋਰ ਭੇਜ ਦਿਓ। ਮੈਂ ਕਿਹਾ ਅਠਾਨਵੇਂ ਹਜ਼ਾਰ ਰੁਪਈਆ 'ਤੇ ਪਹੁੰਚ ਗਿਆ ਅਤੇ ਸੱਤਰ ਹਜ਼ਾਰ ਦੀ ਗੱਲਬਾਤ ਹੋਈ ਹੈ। ਅਤੇ ਕਹਿੰਦਾ ਸਾਡਾ ਡਰਾਈਵਰ ਕੋਲ ਢਾਈ ਤਿੰਨ ਲੱਖ ਰੁਪਈਆ ਪਿਆ ਹੁੰਦਾ, ਤੁਹਾਡੇ ਘਰ ਆ ਕੇ ਡਰਾਈਵਰ ਨੇ ਸਾਰੇ ਪੈਸੇ ਦੇ ਦੇਣੇ, ਬਾਕੀ ਅਸੀਂ ਸੱਤਰ ਦਾ ਸੱਤਰ ਹੀ ਲਵਾਂਗੇ। ਨਾ ਕੋਈ ਪੈਸਾ ਭੇਜਿਆ, ਨਾ ਕੁਛ, ਅਤੇ ਨਾ ਮੱਝ ਭੇਜੀ ਅਜੇ ਤੱਕ।
ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਮੇਰੇ ਨਾਲ ਠੱਗੀ ਹੋ ਗਈ?
ਇੱਦਾਂ ਜਦ ਸ਼ਾਮ ਪੈ ਗਈ, ਮੱਝ ਨਹੀਂ ਆਈ, ਅਤੇ ਅਸੀਂ ਫਿਰ ਡਾਊਟ ਹੋ ਗਿਆ ਕਿ ਸੱਤਰ ਹਜ਼ਾਰ ਤੋਂ ਉੱਪਰ ਪੈਸੇ ਪਹੁੰਚ ਗਏ, ਅਠਾਨਵੇਂ ਹਜ਼ਾਰ, ਅਤੇ ਫਿਰ ਵੀ ਪੰਤਾਲੀ ਹਜ਼ਾਰ ਮੰਗਣ ਡਿਆ। ਫਿਰ ਅਸੀਂ ਰੁਕ ਗਏ, ਅਸੀਂ ਕਿਹਾ ਹੁਣ ਹੈ ਹੀ ਨਹੀਂ ਸਾਡੇ ਕੋਲ ਪੈਸੇ।
ਤੁਸੀਂ ਕੀ ਕੰਮ ਕਰਦੇ ਹੋ?
ਅਸੀਂ ਜੇ ਦਿਹਾੜੀ ਮਜ਼ਦੂਰੀ ਕਰਦੇ ਆ ਮਿਸਤਰੀਆਂ ਦੇ ਨਾਲ, ਇੱਟ ਮਸਾਲੇ ਦਾ, ਅਤੇ ਬਾਕੀ ਕਿਤੇ ਸਪਰੇਅ ਸੁਪਰੇ ਕਰਨ ਲੱਗ ਪੈਂਦੇ ਆ।
ਅਪਾਹਿਜ ਵੀ ਹੋ?
ਆਪਾਂ ਜੇ ਇੱਕ ਹੱਥ ਦਾ ਹੈਂਡੀਕੈਪਟ ਹਾਂ ਜੀ।
ਤੇ ਕਿੰਨੇ ਅਠਾਨਵੇਂ ਹਜ਼ਾਰ ਟੋਟਲ?
ਹਾਂਜੀ, ਅਠਾਨਵੇਂ ਹਜ਼ਾਰ ਪਹੁੰਚ ਗਿਆ ਉਹਦੇ ਕੋਲ।
ਉਸ ਤੋਂ ਇਸ ਵਿਸ਼ੇ ਤੁਸੀਂ ਸ਼ਿਕਾਇਤ ਕੀਤੀ ਕਿਸੇ ਪੁਲਿਸ?
ਸ਼ਿਕਾਇਤ ਦਸੂਹੇ ਥਾਣੇ ਐਸ ਐਚ ਓ ਸਾਹਿਬ ਨੂੰ ਵੀ ਕੀਤੀ ਹੈ ਅਤੇ ਉਹਨਾਂ ਨੇ ਅਜੇ ਕੋਈ ਕਾਰਵਾਈ ਨਹੀਂ ਕੀਤੀ, ਅਤੇ ਅੱਗੇ ਕਹਿੰਦੇ ਦੇਖੋ ਹੌਲੀ ਹੌਲੀ ਲੱਗੇ ਆ ਕਾਰਵਾਈ।
ਉਸ ਤੋਂ ਬਾਅਦ ਕਿਤੇ ਉਹ ਅੱਗੇ ਕਾਰਵਾਈ?
ਉਹਦੇ ਬਾਅਦ ਫਿਰ ਅਸੀਂ ਹੁਸ਼ਿਆਰਪੁਰ ਗਏ ਐਸ ਪੀ ਐਸ ਐਸ ਪੀ ਦਫ਼ਤਰ, ਉੱਥੇ ਵੀ ਕੱਲ੍ਹ ਦਰਖਾਸਤ ਦੇ ਕੇ ਆਏ ਹਾਂ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਕਹਿੰਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਸਾਡੀ ਮਦਦ ਕੀਤੀ ਜਾਏ, ਸਾਡੇ ਪੈਸੇ ਮਿਲ ਜਾਣ ਅਤੇ ਵਧੀਆ। ਹੁਣ ਜਿਹੜੀ ਠੱਗੀ 'ਚ ਲੱਗ ਗਏ ਅਤੇ ਕੀ ਕਰੀਏ, ਚੱਲ ਗਏ ਪੈਸੇ।
ਅਸੀਂ ਜਦੋਂ ਇਹ ਪਤਾ ਲੱਗ ਗਿਆ ਵੀ ਇਸ ਬੰਦੇ ਨੇ ਇਦਾਂ ਵੀ ਧੋਖਾ ਹੋ ਗਿਆ ਆ, ਤੇ ਵੀ ਇਹ ਧੋਖਾਧੜੀ ਹੋਈ ਹੈ ਮੱਝ ਦੇ ਚੱਕਰ 'ਚ। ਅਸੀਂ ਕਹਿੰਦੇ ਵੀ ਪੁਲਿਸ ਪ੍ਰਸ਼ਾਸਨ ਜੋ ਵੀ ਮਦਦ ਕਰੇ ਵਧੀਆ, ਕੁਛ ਤੇ ਕੁਛ ਨੂੰ ਇਨਸਾਫ ਮਿਲਣਾ ਚਾਹੀਦਾ। ਗਰੀਬ ਬੰਦਾ ਹੈਂਡੀਕੈਪ ਹੈ ਤੇ ਝੁੱਗੀਆਂ 'ਚ ਰਹਿਣ ਵਾਲੇ ਆ ਤੇ ਦਿਹਾੜੀ ਦੂੜੀ ਲਾਉਣ ਵਾਲੇ ਬੰਦੇ ਆ। ਅਸੀਂ ਕਹਿੰਦੇ ਆ ਵੀ ਇਹਨੂੰ ਜਦੋਂ ਇਹਦਾ ਇਨਸਾਫ ਮਿਲੇ।